ਮੁਕਤੀ ਜਗ ਦੇ ਵਿੱਚ 26 ਸੰਗਾਂ ਦੇ ਨਾਲ ਛੀਂਦ ਹੋਏ ਮਾਈ ਭਾਗੋ ਮਾਤਾ ਪਾਡੋ ਉਹ ਮਹਾਰ ਜੋਰਾ ਸੀ ਜਿਹਦੇ ਸੇ ਜੱਗ ਵੀ ਨਹੀਂ ਕੋਈ ਕੋਈ ਦੇਖਿਆ ਨਹੀਂ ਕਰਦੇ ਲੱਗੇ ਤੇ ਬੜੀ ਚਾਕੀ ਸੀ ਜਿਹੜਾ ਸਿੱਖ ਪ੍ਰਸਤੁਤ ਹੋਉਂਦੀ ਹੈ ਅਗਲੀ ਤੀਜੀ ਚਾਕੀ ਸਾਡੇ ਪੰਜਾਬੀ ਸੱਭਿਆਚਾਰ ਦੇ ਦਿੱਖੇ ਤੇ ਤਸਵੀਰਾਂ ਦੀ ਜਿਹੜਾ ਪੰਜਾਬੀ ਸਰਪੰਚ ਜੇ ਨਾਮ ਹੈ ਇਹਨਾਂ ਕਿਸੇ ਵੀ ਚਾਕੀ ਵਿੱਚ ਸ਼ੁਰੂਆਤ ਵਾਲੀ ਗੱਲ ਇਹ ਨਹੀਂ ਕਿ ਕਿਹਦੀ ਵਾਲੀ ਗੱਲ ਹੈ ਪਰ ਸਾਥੀ ਕਾਲ ਦੋਸਤੋ ਕੀ ਹਾਲ ਚਾਲ ਨੇ ਜੀ ਜਿਵੇਂ ਉਹ ਤੁਸੀਂ ਆਪਾ ਦੇਖ ਰਹੇ ਹੋ ਨਾ ਸਾਰੇ ਵੀ ਉਹ ਪਿੱਛੇ ਝਲਕੀਆਂ ਪੰਜਾਬ ਸਰਕਾਰ ਵੱਲੋਂ ਕੁਝ ਝਲਕੀਆਂ ਦਿਖ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ ਜਿਵੇਂ ਕਿ ਕਦੇ ਵੀ 26 ਜਨਵਰੀ ਦਿਖਾਉਣੀ ਹੁੰਦੀ ਨੇ ਇਹ ਦਿੱਲੀ 'ਚ ਤੇ ਬਾਕੀ ਜਾਣਕਾਰੀ ਬਾਈ ਮੇਰੇ ਨਾਲ ਮੱਖਣ ਖੜਾ ਮੇਰੇ ਪਿੰਡ ਦਾ ਜਵਾਨ ਤੇ ਬੜੀ ਜਿਆਦਾ ਜਾਣਕਾਰੀ ਹੈ ਬੰਦੇ ਨੂੰ ਤੇ ਆਪਣੇ ਨਾਲ ਸਾਰੀ ਸਾਂਝੀ ਕਰੋ ਭਾਈ ਸਤਿ ਸ਼੍ਰੀ ਅਕਾਲ ਮਾਣ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਤੇ ਕੀ ਸਮਾਚਾਰ ਹੈ ਕੀ ਗੱਲਬਾਤ ਹੈ ਇਹ ਇਹ ਜੀ ਆਪਣੇ 26 ਜਨਵਰੀ ਨੂੰ ਆਪਣੇ ਪਿੰਡਾਂ ਦੇ ਸਾਹਮਣੇ ਪਿੱਛੇ ਹੋਏ ਸਾਰੇ ਸੂਬਿਆਂ ਦਾ ਚਲਕੀ ਸੈਂਟਰ ਸੈਂਟਰ ਦੇ ਵਿੱਚ ਜਿਹੜੀ ਆ ਰਹੀ ਨੇ ਪ੍ਰੇਡ ਤੇ ਦਿਖਾਈਆਂ ਜਾਂਦੀਆਂ ਨੇ ਉਦੋਂ ਉਹ ਸੈਂਟਰ ਸਰਕਾਰ ਨੇ ਉਹ ਉਹਨਾਂ ਨੂੰ ਮਤਲਬ ਆਪਣੀਆਂ ਪੰਜਾਬ ਦੀਆਂ ਝੜਚਾਂ ਨੂੰ ਕੈਸਲ ਕਰਤਾ ਉਹ ਮਤਲਬ ਸੂਬਾ ਸਰਕਾਰ ਸਾਡੇ ਦੇਖ ਕੇ ਇਹਨਾਂ ਝੜਚਾਂ ਨੂੰ ਦਿਖਾ ਰਹੀ ਹੈ ਜਿਨੇ ਮਤਲਬ ਉਹਨਾਂ ਨੇ ਝੜਚੇ ਨੇ ਜਿਹਨੇ ਦੇਸ਼ ਵਾਸਤੇ ਕੁਝ ਕੀਤਾ ਜਿਵੇਂ ਭਗਤ ਸਿੰਘ ਹੋ ਗਿਆ ਕਰਤਾਦਰ ਸਰਬੱਤਾਂ ਦੀ ਰਾਣੀ ਇਹ ਪੰਜਾਬ ਦੇ ਸਾਰੇ ਕਿਤੇ ਇਨਾਂ ਧਾਕਿਆਂ ਨੂੰ ਮਤਲਬ ਪੰਜਾਬ ਚ ਫੇਰਿਆ ਜਾ ਰਿਹਾ ਹੈ ਦਿਖਾਇਆ ਜਾ ਰਿਹਾ ਹੈ ਲੋਕਾਂ ਨੂੰ ਇਹ ਪਹਿਲਾਂ ਵੀ ਕਦੇ ਕੀਤੀ ਹੈ ਕਹੇ ਇੱਕ ਇਹ ਆਇਆ ਕਿ ਮਤਲਬ ਪਹਿਲੀ ਵਾਰ ਕੈਨਸਲ ਕਰੀਆਂ ਨੇ ਇਹ ਪਹਿਲਾਂ ਹਰ ਇੱਕ ਵਾਰੀ 26 ਜਨਵਰੀ ਦੇ ਦਿਨ ਸੈਂਟਰ ਦਿੱਲੀ ਦਿਖਾਈਆਂ ਜਾਂਦੀਆਂ ਨੇ ਇਦ ਕੀ ਆਪਣੀਆਂ ਝਾਕੀਆਂ ਉੱਥੇ ਮਤਲਬ ਵਿੱਚ ਪੜ ਨਹੀਂ ਮਤਲਬ ਆਪਣਾ ਮੇਦੀ ਪੰਜਾਬ ਦਾ ਜਿਹੜਾ ਮਰਾ ਸਟਰੋਂਗਪਨ ਆ ਉਹ ਮਤਲਬ ਸਾਰੇ ਮਤਲਬ ਇੰਡੀਆ ਨੂੰ ਪਤਾ ਲੱਗ ਗਿਆ ਉਹ ਕਹਿੰਦੇ ਵੀ ਇਹ ਝਾਕੀਆਂ ਵਧੀਆ ਨਹੀਂ ਹੈਗੀਆਂ ਵੀ ਸਾਨੂੰ ਇਹ ਸਾਡੇ ਵੀ ਕੈਨਸਲ ਕਰਤੇ ਉਹਨਾਂ ਨੂੰ ਪਸੰਦ ਨਹੀਂ ਹੈਗੀਆਂ ਵੀ ਉਹ ਉਹਦੇ ਵਿੱਚ ਇਹ ਲੋਕਾਂ ਨੂੰ ਤਾਂ ਦਿਖਾਉਂਦੇ ਵੀ ਤੁਸੀਂ ਇਹ ਚ ਦੇਖੋ ਵੀ ਤਥਾਕੀ ਇਹ ਚ ਕੋਈ ਕਥਾ ਨਹੀਂ ਝਾਕੀਆਂ ਦੇ ਸਾਰੇ ਸਾਡੇ ਸਹੀ ਨੇ ਉਹਨਾਂ ਨੇ ਜਾਣ ਬੁੱਝ ਕੇ ਮਤਲਬ ਪੰਜਾਬ ਦੀ ਝਾਕੀ ਉੱਥੇ ਵਿੱਚ ਪੈ ਨਹੀਂ ਦਿੱਤੀ ਪੰਜਾਬ ਸਰਕਾਰ ਮਤਲਬ ਸੈਂਟਰਲ ਸਰਕਾਰ ਨੂੰ ਦਿਖਾਉਣਾ ਚਾਹੁੰਦੀ ਹੈ ਵੀ ਜਿੰਨੇ ਵੀ ਮਹਾਨ ਹੋਏ ਦੇ ਜਾਦੇ ਪੰਜਾਬ ਦੇ ਵਿੱਚੋਂ ਹੋਏ ਨੇ ਹਾਂ ਆ ਪੰਜਾਬ ਦੇ ਵਿੱਚੋਂ ਹੋਏ ਨੇ ਪੰਜਾਬ ਜਿਹੜੇ ਮਹਾਨ ਭਗਤ ਸਿੰਘ ਹੋਏ ਨੇ ਜਾਂ ਕੋਈ ਵੀ ਹੋਏ ਨੇ ਉਹਨਾਂ ਦੀਆਂ ਝਾਕੀਆਂ ਇਹਨਾਂ ਨੇ ਮਤਲਬ ਉੱਥੇ ਉੱਥੇ ਦਿੱਲੀ 'ਚ ਪ੍ਰੇਟ ਨਹੀਂ ਕਰਨ ਦਿੱਤੀ ਇਹਨਾਂ ਨੂੰ ਹੋਰ ਜਿੱਥੇ ਮਤਲਬ ਬੀਜੇਪੀ ਦੀ ਆਪਦੀ ਸਰਕਾਰ ਸੀ ਉਹਨਾਂ ਸੂਬਿਆਂ ਦੇ ਉਹਨਾਂ ਦੀਆਂ ਝਾਕੀਆਂ ਉੱਥੇ ਉਹਨਾਂ ਦੀ ਦਿਖਾਈਆਂ ਗਈਆਂ ਨੇ ਦੂਜੇ ਸੂਬਿਆਂ ਦੇ ਝਾਕੀਆਂ ਉੱਥੇ ਦਿਖਾਈਆਂ ਨਹੀਂ ਗਈਆਂ ਤੇ ਇਹ ਦਿਖਾਉਣ ਨਾਲ ਆਪਾਂ ਨੂੰ ਪੰਜਾਬ ਨੂੰ ਕੋਈ ਜਗ੍ਹਾ ਕੋਈ ਫਾਇਦਾ ਹੋਊ ਕੋਈ ਫਾਇਦਾ ਹੋਊਗਾ ਵੀ ਸਾਨੂੰ ਪਤਾ ਲੱਗੂਗਾ ਵੀ ਹਾਂ ਵੀ ਸਾਡੇ ਇਹ ਸਾਡੇ ਭਗਤ ਸਿੰਘ ਨੇ ਜਾਂ ਹੋਰ ਦੇਸ਼ ਜਦ ਕਰਾਇਆ ਵੀ ਉਹਨਾਂ ਨੂੰ ਅੱਜ ਸੈਂਟਰ ਸਰਕਾਰ ਹੈ ਜਿਹੜੀ ਉਹ ਮਤਲਬ ਠੀਕ ਗੱਲ। ਬਾਕੀ ਆ ਜੋ ਆਪੋ ਤੇ ਦੇਖਦੇ ਆ ਨਾ ਚੱਲ ਕੇ। ਚਲੋ ਜੀ। ਮੱਖਣ ਦਾ ਪਿੰਡ ਦੇ ਬੰਦੇ ਕਿੱਡਾ ਉਹ ਲੋਕਾਂ ਨਾਲ ਦਖਾ ਕਰ ਰਹੇ ਨੇ। ਸਾਡੇ ਸੂਰਬੀਰਾਂ ਦੀ ਝਾਕੀਆਂ ਜਦੋਂ 26 ਜਨਵਰੀ ਨੂੰ ਰਾਜਪਥ ਦੇ ਉੱਤੇ ਰਾਸ਼ਪਤੀ ਦੇ ਜਿਹੜਾ ਭਵਨ ਹੈ ਉਹਦੇ ਮੂਹਰੇ ਪਰਦਸ਼ਤ ਹੁੰਦੀਆਂ ਨੇ ਜਾਂਦੀਆਂ ਝਾਕੀਆਂ। ਤਾਂ ਸਾਡਾ ਗੌਰਵਮਈ ਇਤਿਹਾਸ ਹੈ। ਚੀਤ ਬਰਖਸ ਦਾ 23 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਏ। ਲਾਲ ਲਾਜਪਤਰਾਏ ਦੀ ਫੋਟੋ ਹੈ। ਕਾਮਾਗਾਟਾ ਮਾਰੂ ਦੇ ਚੀਦਾ ਦੀ ਫੋਟੋ ਹੈ। ਇਹ ਫੋਟੋ ਦੱਸ ਰਹੀ ਹੈ ਵੀ ਸਾਡਾ ਆਪ Punjab ਕਿਹ ਹੈ ਜੋ ਅਸੀਂ ਉਸ ਦੇ ਪਿੱਛੋਂ ਉਹ ਸੂਰਬੀਰ ਸਾਡੀ ਮਾਤਾ ਮਾਈ ਪਾਗੋ ਜਿਹੜੇ ਮੁਕਸਰ ਦੇ ਵਿੱਚ ਪੈਦਾਵਾ ਲੈ ਕੇ ਆਏ ਸੀ ਇਹ ਮਾਈ ਪਾਗੋ ਦੀ ਪਿੱਛੇ ਫੋਟੋ ਆ ਉਹਨੇ ਕਿਹਾ ਸੀ ਕਿ ਤੁਸੀਂ ਛੱਡ ਕੇ ਆ ਗਏ ਗੁਰੂ ਨੂੰ ਬਹੁਤ ਗਲਤ ਕੀਤਾ ਜੇ ਤੁਸੀਂ ਐ ਛੱਡ ਕੇ ਆ ਗਏ ਤਾਂ ਚੂੜੀਆਂ ਪਹਿਨ ਲਓ ਮੈਂ ਜੰਜੇ ਕੱਲੀ ਤਾਂ ਮਾਈ ਪਾਗੋ ਜਦੋਂ ਕੱਲੀ ਜਲਪੀ ਵਿਦਵਾਨ ਦੇ ਵਿਚਾਰ ਕੇ ਕੋੜੇ ਤੇ ਲੈ ਕੇ ਤਲਵਾਰ ਤੋਂ 52 ਜਿਹੜੇ ਲੇਕੇ ਲਿਕੇ ਸੀ ਬਦਾਵਾ ਉਹ ਵੀ ਨਾ ਚੱਲ ਗਏ ਚੱਲੇ ਫਿਰ ਮੁਕਤਸਰੀ ਜੰਗ ਹੋਈ ਉੱਥੇ ਜਿਹੜੇ ਪੰਜੇ ਪੰਜੇ ਸੀਗੇ 52 ਦੇ ਪੰਜਾ ਸਿੰਘ ਸੀ ਸ਼ਹੀਦ ਹੋਏ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਕੱਲੇ ਕੱਲੇ ਨੂੰ ਬੁਲਾ ਕੇ ਉਹ ਬੇਦਾਬ ਪੜਿਆ ਸੀਗਾ ਭਾਈ ਮਹਾ ਸਿੰਘ ਤੋਂ ਭਾਈ ਮਹਾ ਸਿੰਘ ਸੀ ਜਿਹੜੇ ਪੁੱਛਿਆ ਲਾਸਟ ਵਿੱਚ ਗੁਰੂ ਸਾਹਿਬ ਨੇ ਵੀ ਸਿੰਘਾ ਦਸ ਤੇਰਾ ਕੀ ਪਾਈ ਤੇਰੀ ਆਖਰੀ ਇੱਛਾ ਤਾਂ ਮਹਾ ਸਿੰਘ ਨੇ ਕਿਹਾ ਸੱਚੇ ਪਾਤਸ਼ਾਹ ਕਸੇ ਬਾਸ਼ਾ ਕਿ ਤੁਸੀਂ ਮੇਰਾ ਪੇਦਾਵਾ ਪਾੜ ਦਿਓ ਉਹ ਚਾਕੀ ਆ ਜੀ ਉਹ ਮਾਈ ਦੀ ਮਾਈ ਪਾਕੋ ਦੀ ਕਿ ਸਕੇ ਰੱਦ ਕਰਨ ਵਾਲੀ ਹੈਗੀ ਇਹ ਉਸ ਤੋਂ ਬਾਅਦ ਉਸ ਬਿਸ਼ਰੀ ਚਾਕੀ ਪੰਜਾਬੀ ਸੱਭਿਆਚਾਰ ਦੀ ਹੈ ਸਾਡਾ ਪੰਜਾਬ ਦਾ ਸੱਭਿਆਚਾਰ ਬਹੁਤ ਉਸ ਸੱਭਿਆਚਾਰ ਹੈ ਬੜੀ ਕੀਮਤੀ ਸੱਭਿਆਚਾਰ ਹੈ ਜਿਹੜਾ ਲੋਕਰ ਪੰਜਾਬ ਦੇ ਕਿਤੇ ਹੈਗੇ ਨੇ ਇਹ ਤਿੰਨੇ ਚਾਕੀਆਂ ਭਗਤ ਸਿੰਘ ਮਾਨ ਦੀ ਸਰਕਾਰ ਨੇ ਭੇਜੇ 26 ਜਨਵਰੀ ਨੂੰ ਪਰ ਮੋਦੀ ਨੇ ਰੱਦ ਕਰ ਦਿੱਤੀ ਮੋਗਲੇ ਰੱਦ ਕਰਤੇ ਵੀ ਮੈਂ ਜਗਾਂ ਦਿਖਾਉਣੀਆਂ ਤਾਂ ਉਹ ਕਹਿੰਦੇ ਕੋਈ ਜਾਣੀ ਤੂੰ ਨਾ ਦਿਖਾ ਹਵਾਰ ਸਿੰਘ ਮਾਰ ਕਹਿੰਦਾ ਮੈਂ ਪੰਜਾਬ ਦੇ ਸਾਰੇ ਸ਼ਹਿਰਾਂ ਵਿੱਚ ਦਿਖਾਉਂਗਾ ਵੀ ਪਈਆਂ ਚਾਕੀਆਂ ਨੇ ਸੋ ਅੱਜ ਉਹ ਚਾਕੀਆਂ ਤੁਹਾਡੇ ਸ਼ਹਿਰ ਪਿੰਡ ਬੋੜਾਵਾਲ ਵੀ ਚੱਪਕੇ ਫਿਰ ਗੁਰਨੇ ਜਾ ਕੇ ਭੁਲਾਦੇ ਰਾਤ ਨੂੰ ਅਸੀਂ ਰੱਖਾਂਗੇ ਕੱਲ ਨੂੰ ਬਰੇਟਾ ਮੋੜਾਵਾਲ ਇਹ ਸਾਰੇ ਜਾਣਗੇ ਚਾਕੀਆਂ ਇਸ ਤੋਂ ਬਾਅਦ ਮਾਰਸਾ ਪਰਟੰਡਾ ਹੁੰਦੀਆਂ ਹੋਈਆਂ ਸਾਰੇ ਪੰਜਾਬ ਚ ਚੱਕ ਲਵਾਂਗੇ ਮਹੀਨੇ ਦੇ ਵਿੱਚ ਇਸਕੇ ਦਿਖਾਉਣ ਬਾਅਦ ਵੀ ਲੋਕਾਂ ਨੇ ਵੀ ਸਾਡੇ ਨਾਲ ਕਿੰਨਾ ਲਗਾ ਕਰ ਰਿਹਾ ਹੈ ਮੋਦੀ ਜਿਹੜਾ ਹੈਗਾ ਕੇਂਦਰ ਸਰਕਾਰ ਇਹ ਸਾਡੀਆਂ ਝਾਕੀਆਂ ਵੀ ਸਾਨੂੰ ਉਹ ਦੇਖਣਾ ਪਸੰਦ ਨਹੀਂ ਕਰਦੇ ਸਾਡੇ ਸਕੂਲ ਵੀ ਰਾਹ ਦੀ ਸਾਈਕਲ ਵੀ ਦੇਖਣਾ ਪਸੰਦ ਨਹੀਂ ਕਰਦੇ ਇਹਨਾਂ ਨੇ 23 ਸਾਲ ਦੀ ਉਮਰ ਵਿੱਚ ਮਤਲਬ ਫਾਸੀ ਦੇ ਰਫਤ ਵਿੱਚ ਆ ਸੋ ਵੀਰੋ ਅੱਜ ਅਸੀਂ ਬੜਾ ਬਹੁਤ ਖੁਸ਼ ਹਾਂ ਤੁਸੀਂ ਬੜੇ ਸ਼ਾਦਾ ਦੇ ਨਾਲ ਤੁਸੀਂ ਬੜੇ ਗੌਰਮੇ ਹੀ ਟੰਗ ਦੇ ਨਾਲ ਇਹਨਾਂ ਝਾਕੀਆਂ ਨੂੰ ਸਲਾਮ ਕਰਨਾ ਕਰ ਰਹੇ ਹੋ ਤੁਹਾਨੂੰ ਬਹੁਤ ਬਹੁਤ ਧੰਨਵਾਦ ਮਾਨਯੋਗ ਐਸ. ਜੀ.ਐਮ. ਸਾਹਿਬ ਗਗਨਦੀਪ ਸਿੰਘ ਜੀ ਪੀਸੀਐਸ ਗੁਰਪ੍ਰੀਤ ਸਿੰਘ ਜੀ ਡੀਐਸਪੀ ਸਾਹਿਬ ਸਾਡੇ ਸਾਰੇ ਪੁਲਿਸ ਦੇ ਇੰਸਪੈਕਟਰ ਤਹਿਸੀਲਦਾਰ ਸਾਡੇ ਲੜਕੀ ਤੇ ਬਾਕੀ ਸਾਰੇ ਵਰਕਰ ਜਿਹੜੇ ਹੈਗੇ ਨੇ ਉਹ ਨਾਲ ਨੇ ਇਸ ਕਰਕੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਵਹਿਰੀ ਖਾਸਤਾ ਮਾਈ ਗੁਰੂ ਜੀ ਕੀ